ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ? ਸਾਰੇ ਠੀਕ ਠਾਕ ਹੋਵੋਗੇ? ਆਪਾਂ ਨਾ ਅੱਜ ਜੀ ਬਣਾ ਰਹੇ ਆਂਗੇ ਗਜਰੇਲਾ। ਹੋਰ ਸੁਣਾਓ ਭੈਣ ਭਰਾ ਸਾਰੇ ਠੀਕ ਰਾਜੀ ਖੁਸ਼ੀ ਹੋਵੋਗੇ? ਆਪੋ ਆਪਣੇ ਘਰ ਆਪਾਂ ਵਧੀਆ ਠੀਕ ਠਾਕ ਹਾਂ ਜੀ। ਗਜਰੇਲਾ ਕੱਦੂਕਸ ਕਰ ਰਹੀਆਂ ਸੀ ਗਾਜਰਾਂ, ਕਿਲੋ ਪਈਆਂ ਸੀ। ਸਬਜ਼ੀ ਜੀ ਨਹੀਂ ਕਰਦਾ ਸੀ ਖਾਣ ਨੂੰ। ਮੰਮੀ ਕਹਿੰਦੀ ਕੀ ਕਰੀ ਜਾਂਦਾ ਗਾਜਰਾਂ ਦਾ, ਮੈਂ ਚੱਲ ਆਪਾਂ ਗਜਰੇਲਾ ਬਣਾ ਲੈਂਦੇ ਹਾਂ। ਮੈਂ ਕਿਹਾ ਚੱਲ ਨਾਲੇ ਵੀਡੀਓ, ਮੈਂ ਸੋਚਿਆ ਚੱਲ ਵੀਡੀਓ ਵੀ ਬਣਾ ਲਾਂਗੇ ਵੀ ਸਾਰੇ ਭੈਣ ਭਰਾਵਾਂ ਲਈ ਵੀਡੀਓ ਬਣਾ ਲਾਂਗੇ। ਹੁਣ ਬਾਹਲੇ ਤੁਹਾਨੂੰ ਗਜਰੇਲਾ ਲੋਟ ਨਹੀਂ ਆਉਂਦਾ ਹੈਗਾ, ਫਿਰ ਥੋੜ੍ਹਾ ਕੁ ਬਣਾ ਲਿਆ ਜੀ। ਕਿੱਲੋ ਕੁ ਗਾਜਰਾਂ ਪਈਆਂ ਸੀਗੀਆਂ ਅਤੇ ਕਿੱਲੋ ਕੁ ਦੁੱਧ ਪਾ ਲਿਆ। ਬਾਹਲਾ ਤੁਹਾਨੂੰ ਕਿ ਸਰਦੀ ਲੰਘ ਗਈ, ਬਾਹਲਾ ਲੋਟ ਵੀ ਨਹੀਂ ਹੁੰਦਾ, ਖਰਾਬ ਹੋ ਜਾਂਦੀ ਚੀਜ਼। ਕਿੱਲੋ ਦੁੱਧ ਪਾ ਲਿਆ ਆਪਾਂ, ਲੀਟਰ ਭਰ ਕੇ ਦੁੱਧ ਪਾ ਲਿਆ ਸੀ ਉਦੋਂ ਮੈਂ ਬਣਾਈ ਨਹੀਂ ਗੀ ਵੀਡੀਓ ਦੁੱਧ ਪਾਉਣ ਵੇਲੇ। ਗਾਜਰਾਂ ਵੀ ਕਿੱਲੋ ਹੀ ਸੀਗੀਆਂ। ਗਜਰੇਲਾ ਆਪਾਂ ਕੱਦੂਕਸ ਕਰਕੇ ਰੱਖ ਤੇ ਪਾ ਲਿਆ ਆਪਾਂ ਦੁੱਧ ਜੀ। ਚੁੱਲ੍ਹੇ 'ਤੇ ਧਰ ਲਿਆ ਵੀ ਹੌਲੀ ਹੌਲੀ ਗੈਸ ਚੁੱਲ੍ਹੇ 'ਤੇ ਚੱਲੀ ਜਾਂਦੀ ਅੱਗ, ਅਤੇ ਮਿੱਠੀ ਮਿੱਠੀ ਅੱਗ ਨਾਲ ਵਧੀਆ ਬਣਦਾ ਗਾ। ਨਾਲੇ ਬੱਚੇ ਪਸੰਦ ਕਰਦੇ ਆ ਖਾਣ ਲਈ। ਵੱਡੇ ਦਿਨਾਂ 'ਚ ਤਾਂ ਖਾ ਹੀ ਲੈਂਦੇ ਆ ਬੱਚੇ ਆ ਕੇ, ਊਂ ਤਾਂ ਨਾ ਖਾਣ ਛੋਟੇ ਦਿਨਾਂ 'ਚ। ਦਿਨ ਵਧੀਆ ਹੈਗੇ। ਇੰਨਾ ਕਿਹੜਾ ਬਾਹਲਾ ਬਣਨਾ, ਥੋੜ੍ਹਾ ਕੁ ਬਣ ਜੂਗਾ। ਚਲੋ ਜੀ, ਆਪਾਂ ਹੁਣ ਪਾ ਦਾਂਗੇ ਵਿੱਚ ਇਹਦੇ ਖੰਡ ਐਡ ਕਰ ਦਾਂਗੇ। ਥੋੜ੍ਹੀ ਕੁ ਖੰਡ ਪਾਈ, ਨਿੱਕੀ ਜਿਹੀ ਕੌਲੀ ਪਾਈ ਆ ਮੈਂ ਖੰਡ ਦੀ। ਆਪਾਂ ਜਿੰਨਾ ਕੁ ਆਪਾਂ ਨੂੰ ਪਤਾ ਹੁੰਦਾ ਵੀ ਚੀਜ਼ ਪਾਈ ਆ, ਉਨੀ ਕੁ ਪਾ ਦੇਵੋ। ਨਿੱਕੀ ਜਿਹੀ ਕੌਲੀ ਖੰਡ ਦੀ ਪਾਤੀ। ਅਤੇ ਹੁਣ ਆਪਣਾ ਵੀ ਵਧੀਆ ਬਣ ਕੇ ਹੋ ਜੂਗਾ ਜੀ ਤਿਆਰ। ਚੁੱਲ੍ਹੇ 'ਤੇ ਵਧੀਆ ਬਣਦਾ, ਪਰ ਗੈਸ 'ਤੇ ਤਾਂ ਬਾਹਲਾ ਔਖਾ ਜਿਹਾ ਹੋ ਜਾਂਦਾ। ਜੇ ਪਰੇ ਮਾੜਾ ਮੋਟਾ ਪਰੇ ਉਰੇ ਫਿਰ ਲੱਗ ਵੀ ਜਾਵੇ ਥੱਲੇ। ਪੂਰਾ ਵਧੀਆ ਬਣ ਗਿਆ ਜੀ ਹੁਣ ਇਹ। ਪੂਰਾ ਵਧੀਆ ਬਣ ਕੇ ਰੈਡੀ ਹੋ, ਵਧੀਆ ਬਣਦਾ ਜਾਂਦਾ। ਮਾੜਾ ਮੋਟਾ ਟਾਈਮ ਹੀ ਲੱਗੂਗਾ ਬਸ ਇਹਦੇ 'ਚ, ਪੂਰਾ ਵਧੀਆ ਤਿਆਰ ਹੋ ਜਾਊਗਾ ਗਜਰੇਲਾ। ਆਪਾਂ ਹੁਣ ਇਹਦੇ 'ਚ ਠੰਡਾ ਕਰਕੇ ਥੋੜ੍ਹਾ ਕੁ ਟਾਈਮ ਹੋਰ ਸੇਕ ਲਵਾ ਕੇ ਫਿਰ ਆਪਾਂ ਠੰਡਾ ਕਰ ਦੇਵਾਂਗੇ ਇਹਨੂੰ। ਭਾਜੀ ਲਾ ਕੇ ਰੱਖ ਲਿਆ। ਵਿੱਚ ਮਗਜ਼ ਪਾ ਤੇ ਕਾਜੂ ਪਾਤੇ, ਬਦਾਮ ਪਾਤੇ ਮੈਂ ਥੋੜ੍ਹੇ ਕੁ ਪਾਏ ਹੈਗੇ, ਮੇਰਾ ਬੇਟਾ ਕੱਢ ਦਿੰਦਾ, ਖਾਂਦਾ ਨਹੀਂ ਹੈਗਾ ਗਾ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਆਪਾਂ ਜੀ ਉਹਨਾਂ ਨੂੰ ਪਲੇਟ 'ਚ ਦੇਵਾਂਗੇ ਥਾਪਣ ਵੀ। ਪਹਿਲਾਂ ਮੈਂ ਕਾਸੀ ਨੂੰ ਥਾਪਣ ਦੀ ਲੋੜ ਨਹੀਂ ਆਉਂਦੀ ਹੈਗੀ। ਵੀਡੀਓ ਜੇ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਆਪਾਂ ਹੁਣ ਬਣਾ ਤਾ, ਤਿਆਰ ਕਰਕੇ ਰੱਖਤਾ। ਆ ਵੀਡੀਓ ਵਿੱਚ ਮਿਸ ਹੋਈ ਬਣ ਗਈ। ਚਲੋ ਜੀ, ਪਤਾ ਨਹੀਂ ਲੱਗਿਆ ਆਪਾਂ ਨੂੰ ਇਹ, ਕਿਉਂ ਬੱਚਿਆਂ ਵਿੱਚ ਟਿਊਸ਼ਨ ਛੱਡਣਾ ਸੀ, ਵਿੱਚ ਦੀ ਕੰਮ ਵਾਲੇ ਸੀਗੇ, ਤਾਂ ਫਟਾਫਟ ਬਣਾ ਕੇ ਬਣਾਈ ਵੀਡੀਓ, ਫਿਰ ਨਹੀਂ ਪਤਾ ਲੱਗਿਆ ਵੀਡੀਓ ਵਿੱਚ ਉਹ ਨਹੀਂ ਰੱਖੀ। ਚਲੋ ਜੀ, ਆਪਣਾ ਬਣ ਕੇ ਰੈਡੀ ਹੋ ਗਿਆ ਸੀ ਗਜਰੇਲਾ, ਸਾਰਾ ਤਿਆਰ ਕਰਤਾ। ਆਪਾਂ ਵਿੱਚ ਜਮਾਂ ਥਾਪੜ ਕੇ ਠੰਡਾ ਕਰਕੇ ਜਮਾਂ ਸੈੱਟ ਕਰਤਾ ਉਹਨੂੰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।